ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ A B N ਦੇ ਜ਼ਰੀਏ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ। ਅੱਜ ਤੁਹਾਨੂੰ ਦੱਸਾਂਗੇ ਕਿ ਮਾਈਨਿੰਗ, ਹਾਂਜੀ, ਰੇਤ ਦੀ ਨਜਾਇਜ਼ ਮਾਈਨਿੰਗ ਕਿਸ ਤਰ੍ਹਾਂ ਹੋ ਰਹੀ ਹੈ। ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਾਇਆ ਜਾ ਰਿਹਾ ਹੈ। ਅਵੈਧ ਮਾਈਨਿੰਗ ਕਰਨ ਵਾਲਿਆਂ ਵੱਲੋਂ ਸਰਕਾਰ ਦੇ ਅੱਖਾਂ ਦੇ ਵਿੱਚ ਧੂੜ ਝੋਕੀ ਜਾ ਰਹੀ ਹੈ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਨੂੰ ਬੰਦ ਕੀਤਾ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਧੋਖਾ ਦੇ ਕੇ ਲੱਖਾਂ ਰੁਪਏ ਦਾ ਚੂਨਾ ਸਰਕਾਰ ਨੂੰ ਰੋਜ਼ਾਨਾ ਫਾਜ਼ਿਲਕਾ ਦੇ ਵਿੱਚ ਲਾਇਆ ਜਾ ਰਿਹਾ ਹੈ। ਜੀ ਹਾਂ, ਇਹ ਜੋ ਤੁਸੀਂ ਜਗ੍ਹਾ ਵੇਖ ਰਹੇ ਹੋ, ਇਹ ਕੋਈ ਹਿਲ ਸਟੇਸ਼ਨ ਨਹੀਂ ਹੈ। ਬਿਲਕੁਲ ਟੂਰਿਜ਼ਮ ਵਿਭਾਗ ਨੇ ਫਾਜ਼ਿਲਕਾ ਦੀਆਂ ਕੁਝ ਕੁ ਚੀ- ਚੀਜ਼ਾਂ ਨੂੰ ਟੂਰਿਜ਼ਮ ਵਿਭਾਗ ਵਿੱਚ ਲਿਆ ਹੈ, ਜਿਸ ਵਿੱਚ ਗ੍ਰੈਜੂਏਟ ਵੈਲਫੇਅਰ ਐਸੋਸੀਏਸ਼ਨ ਦਾ ਵੱਡਾ ਹੱਥ ਹੈ, ਮਹਿਰੂਮ ਪੱਤਰਕਾਰ ਸ਼੍ਰੀ ਲక్ష్ਮਣ ਦੋਸਤ ਜੀ ਦਾ ਵੱਡਾ ਹੱਥ ਹੈ ਅਤੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਕੜੀ ਮਿਹਨਤ ਸਦਕਾ ਰਘੂਵਰ ਭਵਨ, ਜੋ ਕਿ ਪਹਿਲਾਂ ਲਿਆ ਗਿਆ ਸੀ, ਝੀਲ ਹੈ ਜਿਹਨੂੰ ਲਿਆ ਗਿਆ ਸੀ, ਸਾਡਾ ਫਾਜ਼ਿਲਕਾ ਦਾ ਸੁਲੇਮਾਨਕੀ ਬਾਰਡਰ ਹੈ, ਰਿਟਰੀਟ ਸੈਰਾਮਨੀ ਹੁੰਦੀ ਹੈ ਅਤੇ ਹੋਰ ਕਈ ਚੀਜ਼ਾਂ ਜਿਨ੍ਹਾਂ ਨੂੰ ਟੂਰਿਜ਼ਮ ਵਿਭਾਗ ਨੇ ਆਪਣੇ ਅੰਡਰ ਲਿਆ ਹੈ। ਪਰ ਜੋ ਤੁਸੀਂ ਵੇਖ ਰਹੇ ਹੋ, ਇਹ ਕੋਈ ਹਿੱਲ ਸਟੇਸ਼ਨ ਨਹੀਂ ਹੈ। ਇਹ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਫਾਜ਼ਿਲਕਾ ਦੇ ਪਿੰਡ ਹਨ, ਨਵਾਂ ਸਲੇਮ ਸ਼ਾਹ ਦਾ ਪਿੰਡ ਹੈ, ਜਿਹਦੇ ਕਿ ਬਿਲਕੁਲ ਪਿੱਛੇ ਸਰਕਾਰੀ ਗਊਸ਼ਾਲਾ ਬਣੀ ਹੈ। ਤੁਸੀਂ ਵੇਖ ਰਹੇ ਹੋ ਕੈਮਰੇ ਵਿੱਚ ਸਰਕਾਰੀ ਗਊਸ਼ਾਲਾ ਦਾ ਸ਼ੈੱਡ ਵੀ ਨਜ਼ਰ ਆ ਰਿਹਾ ਹੈ ਅਤੇ ਉਸ ਦੇ ਨਾਲ ਹੀ ਸੱਤਰ ਤੋਂ ਅੱਸੀ ਫੁੱਟ ਤੱਕ ਦੇ, ਪੈਂਤੀ ਤੋਂ ਚਾਲੀ ਫੁੱਟ ਤੱਕ ਦੇ, ਪੰਜਾਹ ਤੋਂ ਸੱਠ ਫੁੱਟ ਤੱਕ ਦੇ ਖੱਡੇ ਵੇਖ ਰਹੇ ਨੇ। ਉਹ ਖੱਡਿਆਂ ਦੇ ਕੋਈ ਬਾੜ ਨਹੀਂ ਆਈ। ਇਹ ਉਹ ਖੱਡੇ ਹਨ ਜਿੱਥੇ ਪਹਿਲਾਂ ਸਤਲੁਜ ਦਰਿਆ ਵਹਿੰਦਾ ਸੀ। ਸਤਲੁਜ ਦਰਿਆ ਬਿਲਕੁਲ ਇੱਥੇ ਵਹਿੰਦਾ ਸੀ ਅਤੇ ਹੌਲੀ ਹੌਲੀ ਵਾਲੀ ਜਗ੍ਹਾ ਛੱਡ ਗਿਆ ਅਤੇ ਪਿੱਛੇ ਖਣਿਜ ਪਦਾਰਥ ਛੱਡ ਗਿਆ। ਤੇ ਇਹ ਜਿਹੜੀ ਜਗ੍ਹਾ ਹੈ, ਇਹ ਪੰਚਾਇਤਾਂ ਦੀ ਜਗ੍ਹਾ ਹੈ, ਪਿੰਡਾਂ ਦੀ ਜਗ੍ਹਾ ਹੈ। ਪੰਚਾਇਤਾਂ ਭੰਗ ਹੋ ਚੁੱਕੀਆਂ ਹਨ। ਵੀਹ ਅਕਤੂਬਰ ਤੱਕ ਇਲੈਕਸ਼ਨ ਹੋਣੇ ਹਨ ਪੰਚਾਇਤਾਂ ਦੇ ਅਤੇ ਰੇਤ ਮਾਫੀਆ ਸਰਕਾਰ ਨੂੰ ਮੂਕ ਦਰਸ਼ਕ ਬਣਾ ਕੇ, ਸਰਕਾਰ ਦੀਆਂ ਅੱਖਾਂ ਵਿੱਚ ਰੇਤ ਝੋਕ ਕੇ ਦਿਨ ਰਾਤ ਇੱਥੋਂ ਨਜਾਇਜ਼ ਮਾਈਨਿੰਗ ਕਰ ਰਿਹਾ ਹੈ। ਜਦੋਂ ਅਸੀਂ A B N ਦਾ ਕੈਮਰਾ ਲੈ ਕੇ ਅੱਜ ਮੌਕੇ ਤੇ ਪੁੱਜੇ ਤਾਂ A B N ਦੇ ਕੈਮਰੇ ਨੂੰ ਆਂਦੇ ਵੇਖ ਪਹਿਲਾਂ ਤਾਂ ਰੇਤ ਮਾਫੀਆ ਵੱਲੋਂ A B N ਦੀ ਟੀਮ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਗਈ, ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਕੈਮਰਾ ਚਾਲੂ ਕੀਤਾ ਗਿਆ ਤਾਂ ਤੁਸੀਂ ਵੇਖੋ ਵੀ ਆਪਦੇ ਪੈਰਾਂ ਦੇ ਵਿੱਚ ਪਾਈਆਂ ਚੱਪਲਾਂ, ਬਿਲਕੁਲ ਪੈਰਾਂ ਵਿੱਚ ਪਾਈਆਂ ਚੱਪਲਾਂ ਵੀ ਉੱਥੇ ਛੱਡ ਗਏ। ਜੋ ਤੁਸੀਂ ਕੈਮਰੇ ਤੇ ਵੇਖ ਰਹੇ ਹੋ, ਉਹ ਜੋ ਚੱਪਲਾਂ ਹਨ, ਉਹ ਰੇਤ ਮਾਫੀਆ ਦੇ ਲੋਕਾਂ ਦੀਆਂ ਚੱਪਲਾਂ ਹਨ। ਜੇ ਚੱਪਲਾਂ ਉੱਥੇ ਛੱਡ ਗਏ ਅਤੇ ਨੰਗੇ ਪੈਰੀ ਮੌਕੇ ਤੋਂ ਰਫੂ ਚੱਕਰ ਹੋ ਗਏ। ਤੁਸੀਂ ਵੇਖੋ, ਬਿਲਕੁਲ ਤਾਜ਼ਾ ਰੇਤ ਕੱਢੀ ਗਈ ਹੈ। ਪਰ ਜੇਕਰ ਫਾਜ਼ਿਲਕਾ ਦੇ ਵਿੱਚ ਕਿਸੇ ਨੇ ਮਕਾਨ ਬਣਾਉਣਾ ਹੋਵੇ, ਕਿਸੇ ਨੇ ਦੁਕਾਨ ਬਣਾਉਣੀ ਹੋਵੇ, ਕਿਸੇ ਨੇ ਭਵਨ ਬਣਾਉਣਾ ਹੋਵੇ, ਮੰਦਰ, ਗੁਰਦੁਆਰੇ, ਗੁਰੂ ਘਰ, ਕਿੱਥੇ ਰੇਤਾ ਚਾਹੀਦੀ ਹੋਵੇ ਤਾਂ ਉਹ ਨਹੀਂ ਮਿਲਦੀ, ਉਹ ਮਹਿੰਗੇ ਭਾਅ 'ਤੇ ਮਿਲਦੀ ਹੈ। ਸਰਕਾਰ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਰੇਤਾ ਸਸਤੇ ਰੇਟਾਂ 'ਤੇ ਮਿਲ ਰਹੀ ਹੈ, ਪਰ ਜੋ ਰੇਤ ਮਾਫੀਆ ਹੈ ਸਰਕਾਰ ਦੇ ਦਾਅਵਿਆਂ ਦੀ ਹਵਾ ਕੱਢ ਰਿਹਾ ਹੈ। ਬਿਲਕੁਲ ਧਿਆਨ ਦੇਯੋਗ ਹੈ ਕਿ ਬੀਤੇ ਦਿਨੀ ਸਥਾਨਕ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਰੇਤ ਮਾਫੀਆ ਨੂੰ ਨੱਥ ਪਾਈ ਗਈ ਸੀ, ਰੇਤ ਮਾਫੀਆ ਦਾ ਗਲਾ ਨੱਪਿਆ ਗਿਆ ਸੀ, ਘੁੱਟਿਆ ਗਿਆ ਸੀ ਅਤੇ ਲੋਕਾਂ ਨੂੰ ਰਾਹਤ ਦਵਾਈ ਗਈ ਸੀ, ਲੋਕਾਂ ਦੇ ਨਾਲ ਖੜਿਆ ਗਿਆ ਸੀ। ਵਿਧਾਇਕ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਬਿਨਾਂ ਦੱਸੇ ਆਪਦੇ ਨਾਲ ਲਿਜਾਇਆ ਜਾਂਦਾ ਸੀ ਅਤੇ ਰੇਤ ਮਾਫੀਆ ਨੂੰ ਫੜਿਆ ਜਾਂਦਾ ਸੀ। ਵਿਧਾਇਕ ਆਪਦਾ ਫਰਜ਼ ਬਖੂਬੀ ਨਿਭਾ ਰਹੇ ਹਨ, ਸਮਾਜ ਵਿਰੋਧੀ ਅਨਸਰਾਂ ਤੇ ਨੱਥ ਪਾਏ ਜਾ ਰਹੇ ਹਨ। ਕੀ ਪੁਲਿਸ ਪ੍ਰਸ਼ਾਸਨ ਦੇ ਨਾਲ ਹਰ ਵੇਲੇ ਵਿਧਾਇਕ ਰਹਿ ਸਕਦਾ ਹੈ? ਬਿਲਕੁਲ ਨਹੀਂ ਰਹਿ ਸਕਦਾ। ਇਹ ਪੁਲਿਸ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ ਵੀ ਜੇਕਰ ਇੱਕ ਵਿਧਾਇਕ ਇੰਨੀ ਸਖਤੀ ਕਰਾ ਸਕਦਾ ਹੈ ਕਰ ਸਕਦਾ ਹੈ, ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ? ਜ਼ਿਲ੍ਹਾ ਪ੍ਰਸ਼ਾਸਨ ਕਿਉਂ ਇਹ ਰੇਤ ਮਾਫੀਆ ਨੂੰ ਖੁੱਲ੍ਹ ਦੇ ਰਿਹਾ ਹੈ? ਕੀ ਪ੍ਰਸ਼ਾਸਨ ਦੀ ਮਿਲੀ ਭਗਤ ਹੈ? ਕੀ ਪ੍ਰਸ਼ਾਸਨ ਚੂਨਾ ਲਵਾ ਰਿਹਾ ਹੈ ਜਾਂ ਪ੍ਰਸ਼ਾਸਨ ਰੇਤ ਮਾਫੀਆ ਨਾਲ ਮਿਲ ਕੇ ਸਰਕਾਰ ਨੂੰ ਦੇ ਕੰਮਾਂ ਨੂੰ ਖੋਰਾ ਲਾ ਰਿਹਾ ਹੈ, ਜਾਂ ਕਿਸੇ ਵਿਰੋਧੀ ਧਿਰ ਦੀ ਇਹਦੇ ਵਿੱਚ ਸ਼ਹਿ ਹੈ, ਵਿਰੋਧੀ ਨੇਤਾਵਾਂ ਦੀ ਇਹਦੇ ਵਿੱਚ ਸ਼ਹਿ ਹੈ, ਵਿਰੋਧੀਆਂ ਪਾਰਟੀਆਂ ਦੀ ਸ਼ਹਿ ਹੈ? ਇਹ ਤਾਂ ਸਮਾਂ ਹੀ ਦੱਸੇਗਾ। ਪਰ ਇਸ ਸਬੰਧ ਵਿੱਚ ਜਦ ਐਸਡੀਓ ਐਸਡੀਓ ਮਾਈਨਿੰਗ ਵਿਭਾਗ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਹੁਣੇ ਫਾਜ਼ਿਲਕਾ ਆਏ ਹਨ, ਇਸ ਏਰੀਏ ਵਿੱਚ ਪਹਿਲਾਂ ਰੇਤ ਦੀ ਬੜੀ ਵੱਡੀ ਮਾਤਰਾ ਵਿੱਚ ਖੁਦਾਈ ਹੋ ਚੁੱਕੀ ਹੈ। ਉਹਨਾਂ ਵੱਲੋਂ ਸਵੇਰ ਅਤੇ ਸ਼ਾਮ, ਸ਼ਾਮ ਤੋਂ ਰਾਤ ਅਤੇ ਰਾਤ ਤੋਂ ਸਵੇਰ ਵੱਖ-ਵੱਖ ਸਮੇਂ ਅਧਿਕਾਰੀਆਂ ਦੀਆਂ ਪੁਲਿਸ ਪ੍ਰਸ਼ਾਸਨ ਦੇ ਨਾਲ ਡਿਊਟੀਆਂ ਲਗਾਈਆਂ ਜਾਂਦੀਆਂ ਹਨ, ਪਰ ਕਈ ਵਾਰੀ ਪੁਲਿਸ ਪ੍ਰਸ਼ਾਸਨ ਬਿਜ਼ੀ ਹੋਣ ਕਾਰਨ ਜਾਂ ਪੁਲਿਸ ਮਿਲਣ ਵਿੱਚ ਕੋਈ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਘੰਟੇ ਦੇ ਦੇਰੀ ਹੋ ਜਾਂਦੀ ਹੈ ਅਤੇ ਰੇਤ ਮਾਫੀਆ ਫਰਾਰ ਹੋ ਜਾਂਦੇ ਹਨ। ਪਰ ਫਿਰ ਵੀ ਕਿਸੇ ਨੂੰ ਨਜਾਇਜ਼ ਮਾਈਨਿੰਗ ਕਰਨ ਦੀ ਇਜਾਜ਼ਤ ਨਹੀਂ ਹੈ। ਪਰ ਜੇ ਇਜਾਜ਼ਤ ਨਹੀਂ ਹੈ ਤਾਂ ਫਿਰ ਇਹ ਕਿਉਂ ਹੋ ਰਹੀ ਹੈ? ਇਹ ਇਹ ਵੱਡਾ ਸਵਾਲ ਹੈ। ਇਹ ਤੁਸੀਂ ਆਪਦੇ ਕਮੈਂਟ ਹੈ ਦੱਸਣਾ। ਜੋ ਤੁਸੀਂ ਜਗ੍ਹਾ ਵੇਖ ਰਹੇ ਹੋ, ਫਾਜ਼ਿਲਕਾ ਦੇ ਨਵੇਂ ਸਲੇਮ ਸ਼ਾਹ ਦੇ ਨਾਲ ਬਣੀ ਸਰਕਾਰੀ ਗਊਸ਼ਾਲਾ ਦੇ ਬਿਲਕੁਲ ਪਿੱਛੇ ਹੈ। ਤੱਤੀ ਦੁਪਹਿਰ ਵੇਲੇ ਤੁਹਾਨੂੰ ਵਿਖਾਉਂਦੇ ਹਾਂ ਵੀ ਕਿਵੇਂ ਕਵਰੇਜ ਕੀਤੀ ਗਈ ਅਤੇ ਰੇਤ ਮਾਫੀਆ ਵਾਲੇ ਆਦੀਆਂ ਪੈਰਾਂ ਵਿੱਚ ਪਾਈ ਚੱਪਲਾਂ, ਪੈਰਾਂ 'ਚ ਪਾਈ ਚੱਪਲ ਵੀ ਉੱਥੇ ਛੱਡ ਕੇ ਤੁਸੀਂ ਕੈਮਰੇ 'ਚ ਵੇਖ ਰਹੇ ਹੋ। ਇਸ ਸਬੰਧ ਵਿੱਚ ਐਸਡੀਓ ਮਾਈਨਿੰਗ ਵਿਭਾਗ ਫਾਜ਼ਿਲਕਾ ਨੇ ਕੀ ਕੁਝ ਕਿਹਾ, ਉਹ ਤੁਸੀਂ ਆਪ ਸੁਣੋ ਅਤੇ ਕਮੈਂਟਾਂ 'ਚ ਜ਼ਰੂਰ ਦੱਸੋ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ।
ਨਜਾਇਜ਼ ਮਾਈਨਿੰਗ ਰੋਕਣ ਵਾਸਤੇ ਸਾਨੂੰ ਸਰਕਾਰ ਵੱਲੋਂ ਇੱਕ ਚਲਾਨ ਬੁੱਕ ਇਸ਼ੂ ਕੀਤੀ ਗਈ ਹੈ। ਉਸ ਚਲਾਨ ਬੁੱਕ ਦੇ ਰਿਗਾਰਡਿੰਗ ਅਸੀਂ ਜਿੰਨਾ ਵੀ ਆਪਣੇ ਟਰੈਕਟਰ ਟਰਾਲੀ ਦੇ ਵਿੱਚ ਮਟੀਰੀਅਲ ਹੁੰਦਾ ਹੈ, ਜੋ ਵੀ ਮੌਕੇ 'ਤੇ ਟਰਾਲੀ ਜਾਂ ਟਰੱਕ, ਟਿੱਪਰ ਜੋ ਵੀ ਪਕੜਿਆ ਜਾਂਦਾ ਹੈ, ਉਹਦੀ ਉਸਦਾ ਚਲਾਨ ਕੱਟਿਆ ਜਾਂਦਾ, ਪਲੱਸ ਉਹਦੀ ਜਿਹੜੀ ਐਕਸਟਰਾ ਵਿੱਚ ਕੁਆਂਟਿਟੀ ਹੁੰਦੀ ਹੈ ਕਿ ਪੂਰੀ ਭਰੀ, ਅੱਧੀ ਭਰੀ ਜਾਂ ਜੋ ਕੁਛ ਵੀ ਉਹਦੇ ਵਿੱਚ ਮਟੀਰੀਅਲ ਹੁੰਦਾ, ਉਸ ਹਿਸਾਬ ਨਾਲ ਉਹਦੀ ਇੱਕ ਐਕਸਟਰਾ ਪੇਮੈਂਟ ਨਾਲ ਬਣਾ ਕੇ ਭੇਜੀ ਜਾਂਦੀ ਹੈ ਤੇ ਉਸ ਹਿਸਾਬ ਨਾਲ ਉਹ ਤੋਂ ਰਿਕਵਰੀ ਕੀਤੀ ਜਾਂਦੀ ਹੈ ਚਲਾਨ ਦੀ, ਪਲੱਸ ਉਹਦੇ ਜਿੰਨਾ ਵਿੱਚ ਮਟੀਰੀਅਲ ਹੈ ਉਹਦੀ।
ਸਰ, ਫਾਜ਼ਿਲਕਾ ਦੇ ਵਿੱਚ ਜੇ ਕੋਈ ਕਈ ਥਾਂ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਹਨੂੰ ਰੋਕਣ ਲਈ ਕੀ ਕਾਰਵਾਈ ਤੁਹਾਡੇ ਵੱਲੋਂ ਚੱਲ ਰਹੀ ਹੈ, ਵਿਭਾਗ ਵੱਲੋਂ ਚੱਲ ਰਹੀ ਹੈ?
ਅ, ਨਜਾਇਜ਼ ਮਾਈਨਿੰਗ ਰੋਕਣ ਵਾਸਤੇ ਡਿਪਾਰਟਮੈਂਟ ਨੇ ਸਾਨੂੰ ਕੁਝ ਆਪਣੇ ਮਾਈਨਿੰਗ ਇੰਸਪੈਕਟਰ ਦਿੱਤੇ ਹੋਏ ਆ, ਜਿਨ੍ਹਾਂ ਮਾਈਨਿੰਗ ਇੰਸਪੈਕਟਰ ਦਾ ਅਸੀਂ ਇੱਕ ਰੋਸਟਰ ਬਣਾ ਕੇ ਉਹਨਾਂ ਦੀ ਸਮੇਂ-ਸਮੇਂ ਤੇ ਡਿਊਟੀਆਂ ਲਗਾਈਆਂ ਜਾਂਦੀਆਂ ਨੇ। ਡੇ ਪਲੱਸ ਨਾਈਟ, ਮਤਲਬ ਚੌਵੀ ਘੰਟੇ ਵਿਜ਼ਿਟ ਅਸੀਂ ਰੱਖਦੇ ਹਾਂ, ਪਲੱਸ ਪੈਟਰੋਲਿੰਗ ਕੀਤੀ ਜਾਂਦੀ ਹੈ। ਕੋਈ ਵੀ ਨਜਾਇਜ਼ ਮਾਈਨਿੰਗ ਸਾਡੇ ਧਿਆਨ ਵਿੱਚ ਆਉਂਦੀ ਹੈ ਤਾਂ ਜਿਹੜੇ ਵੀ ਕਾਨੂੰਨ ਹੈਗੇ ਆ ਸਾਡੇ ਡਿਪਾਰਟਮੈਂਟ ਦੇ, ਉਸ ਹਿਸਾਬ ਨਾਲ ਉਹਨਾਂ ਦੀ ਕਾਰਵਾਈ ਕੀਤੀ ਜਾਂਦੀ ਹੈ।
ਸਰ, ਕਈ ਇਹ ਹੁੰਦਾ ਹੈ ਵੀ ਰਾਤ ਜਿਵੇਂ ਹੋ ਜਾਂਦੀ ਹੈ, ਰਾਤ ਨੂੰ ਨਜਾਇਜ਼ ਮਾਈਨਿੰਗ ਕਰਦੇ ਨੇ ਪਿੰਡਾਂ ਵਿੱਚ, ਅਕਸਰ ਘਰਾਂ ਵਿੱਚ ਵੇਖਿਆ ਜਾਂਦਾ, ਜਿਵੇਂ ਆਲਮ ਸ਼ਾਹ, ਸਲੀਮ ਸ਼ਾਹ, ਪੱਕਾ, ਬਾ- ਬਾਦਾ, ਮਿਆਣੀ, ਇੱਥੇ ਨਜਾਇਜ਼ ਮਾਈਨਿੰਗ ਕੀਤੀ ਕੀਤੀ ਜਾਂਦੀ ਹੈ।
ਜੀ ਜੀ
ਉਹਨੂੰ ਕਿਵੇਂ ਕਾਬੂ ਕੀਤਾ ਜਾਂਦਾ, ਕਿਸ ਤਰ੍ਹਾਂ ਕਾਬੂ ਕੀਤਾ ਜਾਂਦਾ ਜੀ?
ਇਹ ਜਿਹੜੇ ਆਪਣੇ ਸਲੀਮ ਸ਼ਾਹ, ਬਾਦਾ, ਮਿਆਣੀ ਬਸਤੀ ਜਿਹੜੇ ਏਰੀਆ ਹੈਗੇ ਨੇ, ਇੱਥੇ ਮਾਈਨਿੰਗ ਅੱਜ ਨਹੀਂ, ਅੱਜ ਤੋਂ ਕਈ ਸਾਲ ਪਹਿਲਾਂ, ਮਤਲਬ ਜਦੋਂ ਇਸ ਡਿਪਾਰਟਮੈਂਟ ਕੋਲ, ਸਾਡੇ ਡਿਪਾਰਟਮੈਂਟ ਕੋਲ ਇਹ ਮਾਈਨਿੰਗ ਡਿਪਾਰਟਮੈਂਟ ਨਹੀਂ ਆਇਆ ਸੀ, ਮਾਈਨਿੰਗ ਉਸ ਟਾਈਮ ਦੀ ਚੱਲ ਰਹੀ ਹੈ। ਪਲੱਸ ਉਸ 'ਤੇ ਸਾਡੀ ਵਾਚ ਐਂਡ ਵਾਰਡ ਰਹਿੰਦੀ ਹੈ, ਸਾਡੇ ਬੰਦੇ ਵੀ ਉੱਥੇ ਰਹਿੰਦੇ ਨੇ ਤੇ ਉਹਨਾਂ ਨੂੰ ਰੋਕਣ ਵਾਸਤੇ ਅਸੀਂ ਆਪਣੇ ਬੀਡੀਪੀਓ ਸਾਹਿਬ ਨਾਲ, ਡੀਸੀ ਸਾਹਿਬ ਨਾਲ, ਐਕਸੀ ਸਾਹਿਬ ਨੂੰ, ਸਾਰਿਆਂ ਨੂੰ ਲੈਟਰਸ ਵੀ ਲਿਖੇ ਨੇ ਵੀ ਆਪਣੇ ਪੁਲਿਸ ਡਿਪਾਰਟਮੈਂਟ ਨੂੰ, ਡੀਐਸਪੀ ਸਾਹਿਬ ਨੂੰ ਵੀ ਲੈਟਰਸ ਲਿਖੇ ਹੋਏ ਨੇ ਬਈ ਉੱਥੇ ਇੱਕ ਪੱਕੀ ਚੌਂਕੀ ਬਣਾਈ ਜਾਵੇ, ਤਾਂ ਜੋ ਜਿਹੜਾ ਵੀ ਉੱਥੇ ਸਿਸਟਮ ਚੱਲ ਰਿਹਾ ਉਹਨੂੰ ਆਪਾਂ ਪੱਕੇ ਤੌਰ ਤੇ ਰੋਕ ਲਈਏ, ਕਿਉਂਕਿ ਉਹ ਇੱਕ ਸਰਕਾਰੀ ਜ਼ਮੀਨ ਤੇ ਹੋ ਰਿਹਾ ਤੇ ਉਹਦੇ ਕੋਈ ਉਹਦਾ ਵਾਲੀ ਵਾਰਸ ਹੈ ਨਹੀਂ ਹੈ। ਹੁਣ ਫਿਲਹਾਲ ਪੰਚਾਇਤਾਂ ਵੀ ਭੰਗ ਹੋ ਚੁੱਕੀਆਂ ਨੇ ਤੇ ਉਸ ਦੇ ਰਸਤੇ ਬਹੁਤ ਹੈ। ਅਸੀਂ ਜਦੋਂ ਵੀ ਅਸੀਂ ਜਾਂਦੇ ਹਾਂ, ਅਸੀਂ ਇੱਕ ਸਾਈਡ ਤੋਂ ਜਾਂਦੇ ਹਾਂ, ਉਹ ਬੰਦੇ ਕਿਸੇ ਨਾ ਕਿਸੇ ਰਸਤੇ ਚੋਂ ਨਿਕਲ ਜਾਂਦੇ ਨੇ, ਮਤਲਬ ਪਕੜ ਨਹੀਂ ਪਾਉਂਦੇ ਉਹਨਾਂ ਨੂੰ। ਬਾਕੀ ਕੁਝ ਜਿਵੇਂ ਕਿ ਰੇੜੇ ਜਾਂ ਕੁਝ ਵੀ ਵਹੀਕਲ ਸਾਡੇ ਤੇ ਆ- ਅਸੀਂ ਪਕੜਦੇ ਹਾਂ, ਉਸ ਨੂੰ ਅਸੀਂ ਜਿਹੜੀ ਸਾਡੀ ਕਾਰਵਾਈ ਹੈ ਉਹ ਕਰਕੇ ਅਸੀਂ ਉਹਨਾਂ ਨੂੰ ਥਾਣੇ ਪਹੁੰਚਾ ਦਿੰਦੇ ਹਾਂ।
ਤੇ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਅ, ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਨੂੰ ਚੇਤਾਵਨੀ ਇਹੀ ਦੇਣਾ ਚਾਹਾਂਗੇ ਵੀ ਜਿਹੜਾ ਵੀ ਇਹ ਕੋਈ ਕੰਮ ਕਰ ਰਹੇ ਨੇ, ਇਹ ਕਾਨੂੰਨ ਦੀਆਂ ਨਜ਼ਰਾਂ 'ਚ ਗਲਤ ਹੈ ਤੇ ਇਸ ਨੂੰ ਛੱਡ ਦਿੱਤਾ ਜਾਵੇ। ਇਹਦੇ ਥਾਂ ਤੇ ਕੋਈ ਆਦਾ ਵਧੀਆ ਢੰਗ ਦਾ ਕੋਈ ਵਧੀਆ ਕੰਮ ਕੀਤਾ ਜਾਵੇ, ਜਿਸ ਦੇ ਨਾਲ ਉਹਨਾਂ ਨੂੰ ਵੀ ਕੱਲ੍ਹ ਕੋਈ ਪਰੇਸ਼ਾਨੀ ਨਾ ਆਵੇ। ਤੇ ਜੇ ਸਾਡੇ ਜਿਹੜੇ ਵੀ ਨਜਾਇਜ਼ ਮਾਈਨਿੰਗ ਕਰਦੇ ਨੇ, ਜੇ ਸਾਡੇ ਉਹ ਸਾਡੇ ਹੱਥ ਲੱਗ ਗਏ ਜਾਂ ਸਾਡੇ ਮਤਲਬ ਕਿਸੇ ਵੀ ਬੰਦੇ ਦੇ ਹੱਥ ਲੱਗ ਗਏ, ਤੇ ਉਹਨਾਂ ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਪਲੱਸ ਜੋ ਵੀ ਚਲਾਨ ਹੈ ਜਾਂ ਉਹਨਾਂ ਨੂੰ ਸਜ਼ਾ ਵੀ ਹੋ ਸਕਦੀ ਹੈ। ਇਸ ਕਰਕੇ ਥੋੜ੍ਹਾ ਉਹ ਆਪਣਾ ਧਿਆਨ ਰੱਖਣ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ Jagdeep Singh, as a S D sub divisional officer, drainage cum mining.
As a A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।